ਬਹੁਤ ਵਧੀਆ ਕੰਮ ਕਰਾ ਰਹੇ ਨੇ ਤੇ ਬਹੁਤ ਵਧੀਆ ਇਨਸਾਨ ਨੇ। ਅੱਜ ਉਹਨਾਂ ਨੂੰ ਜੋ ਵੀ ਥਾਪੜਾ ਬਾਬਾ ਜੀ ਦੇ ਰਹੇ ਆ, ਅਸੀਂ ਉਹਨਾਂ ਨਾਲ ਪੂਰਾ ਸਹਿਯੋਗ ਕਰਾਂਗੇ, ਪੂਰਾ ਨਾਲ ਹੋ ਕੇ। ਅਸੀਂ ਮੁਹੱਲਾ ਨਿਵਾਸੀ ਉਹਨਾਂ ਨੂੰ ਇੱਥੇ ਪਹੁੰਚੇ ਤੇ ਜੀ ਆਇਆਂ ਆਖਦੇ ਹਾਂ। ਅੱਜ ਸਰਦਾਰ ਰਜਿੰਦਰ ਸਿੰਘ ਲੰਬੜਦਾਰ ਜੀ ਦੇ ਕਹਿਣ ਤੇ ਉੱਥੇ ਪਹੁੰਚਣ ਤੇ ਸਾਰੀ ਸੰਗਤ ਦਾ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਸਾਰੀ ਸੰਗਤ ਦਾ ਜੋ ਇੱਥੇ ਪਹੁੰਚੀ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਯੋਗ ਪਤਵੰਤੇ ਸੱਜਣ, ਜੋ ਕਿ ਬਾਲਮੀਕ ਸਮਾਜ ਬਾਰੇ, ਰਾਮ ਤੀਰਥ ਮੰਦਿਰ ਬਾਰੇ ਤੇ ਆਪਣੀਆਂ ਅੱਗੇ ਚੱਲਣ ਵਾਲੀਆਂ ਗਤੀਵਿਧੀਆਂ ਬਾਰੇ ਤੁਹਾਡੇ ਨਾਲ ਚਾਨਣਾ ਪਾਉਣਗੇ। ਸੋ ਮੈਂ ਸਭ ਤੋਂ ਪਹਿਲਾਂ ਬੇਨਤੀ ਕਰਾਂਗਾ, ਸਾਡੇ ਦਰਮਿਆਨ ਸਰਦਾਰ ਹਰਵਿੰਦਰ ਸਿੰਘ ਜੀ ਵਾਲੀਆ, MC Amloh ਤੋਂ।
ਵਾਲਮੀਕ ਸ਼ਕਤੀ ਅਮਰ ਰਹੇ! ਵਾਲਮੀਕ ਸ਼ਕਤੀ ਅਮਰ ਰਹੇ! ਭਾਈ, ਆਵਾਜ਼ ਨਹੀਂ ਆ ਰਹੀ। ਜਿਹਦੀ ਇੱਕ ਬਾਂਹ ਹੈ, ਉਹ ਇੱਕ ਬਾਂਹ ਖੜੀ ਕਰਿਓ, ਜਿਹਦੀ ਦੋ ਬਾਹਾਂ ਹੈ, ਉਹ ਦੋਹੇ ਬਾਹਾਂ ਖੜ ਕੇ ਜਵਾਬ ਦਿਓ। ਵਾਲਮੀਕ ਸ਼ਕਤੀ ਅਮਰ ਰਹੇ! ਡਾਕਟਰ ਸਾਹਿਬ ਭੀਮ ਰਾਓ ਤੇਰੀ ਸੋਚ ਤੇ। ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ!
ਪ੍ਰਿੰਟ ਮੀਡੀਆ, ਸੋਸ਼ਲ ਮੀਡੀਆ, ਸੋ ਜਿੰਨੇ ਵੀ ਸਾਡੇ ਪੱਤਰਕਾਰ ਵੀਰ ਪਹੁੰਚੇ ਨੇ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ
ਬਾਬਾ ਜੀ ਨੇ ਇੱਕ ਹੀਰਾ ਨਹੀਂ ਲੱਭਿਆ ਹੈਗਾ, ਬਾਬਾ ਜੀ ਨੇ ਇੱਕ ਕੋਹੇ ਨੂਰ ਹੀਰਾ ਲੱਭਿਆ ਹੈ, ਜਿਹਦਾ ਕੋਈ ਮੁੱਲ ਨਹੀਂ ਹੁੰਦਾ ਹੈਗਾ। ਤੇ ਜਿਹੜਾ ਇੱਕ ਸਿਰਫ ਇੰਗਲੈਂਡ ਦੇ ਵਿੱਚ ਹੈਗਾ ਮਹਾਰਾਣੀ ਦੇ ਕੋਲ, ਉਹ ਕੋਹੇ ਨੂਰ ਹੀਰਾ। ਅੱਜ ਲੰਬੜਦਾਰ ਰਜਿੰਦਰ ਸਿੰਘ ਜੀ, ਜੋ ਬਾਬਾ ਜੀ ਦੀ ਬਹੁਤ ਡੂੰਘੀ ਸੋਚ ਦੇ ਨਾਲ ਸਾਹਮਣੇ ਆਏ ਆ। ਸਾਨੂੰ ਪਤਾ ਵੀ ਲੰਬੜਦਾਰ ਰਜਿੰਦਰ ਸਿੰਘ ਦਿਨ ਦੁੱਗਣੀ ਰਾਤ
ਅੱਜ ਦੇ ਮੁੱਖ ਮਹਿਮਾਨ ਬਾਬਾ ਨਛੱਤਰ ਦਾਸ ਜੀ ਤੇ ਪੂਰਾ ਸੰਤ ਸਮਾਜ, ਲਚਕਾਣੀ ਜੀ ਸਾਡੇ ਭਰਾ ਸਰਪੰਚ ਸਾਹਿਬ ਤੇ ਬਾਕੀ ਜਿੰਨਾ ਵੀ ਸਮਾਜ ਉੱਥੋਂ ਆਇਆ, ਆਪਣਾ ਤੀਰਥ ਤੋਂ ਆਏ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਕਿਉਂਕਿ ਮੈਨੂੰ ਏਡੀ ਵੱਡੀ ਜ਼ਿੰਮੇਵਾਰੀ ਸੌਂਪੀ ਹੈ। ਪਹਿਲਾਂ ਤਾਂ ਮੇਰੇ ਕੋਲ ਮੇਰੇ ਵਾਰਡ ਦੀ ਸਿਰਫ ਜ਼ਿੰਮੇਵਾਰੀ ਸੀ, ਪਰ ਹੁਣ ਇਹਨਾਂ ਨੇ ਮੈਨੂੰ ਸਾਰੇ ਪੰਜਾਬ ਦੀ ਜ਼ਿੰਮੇਵਾਰੀ ਸੌਂਪੀ ਹੈ। ਮੈਂ ਇੰਨਾ ਕਹਿ ਸਕਦਾ, ਮੈਂ ਤਨ ਮਨ ਧਨ ਤੋਂ ਮਰ ਕੇ ਵੀ ਤੇ ਪੂਰੀ ਇਹਨਾਂ ਦਾ ਜਿਹੜੀ ਇਹਨਾਂ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ, ਉਹ ਨਿਭਾਉਣ ਦੀ ਮੈਂ ਕੋਸ਼ਿਸ਼ ਕਰਾਂਗਾ। ਬਾਕੀ ਸਭ ਤੋਂ ਜ਼ਿਆਦਾ ਤਾਂ ਮੈਨੂੰ ਆਪਣੇ ਵਾਰਡ ਵਾਸੀਆਂ ਦਾ ਧੰਨਵਾਦ ਕਰਦਾ, ਕਿਉਂਕਿ ਇੰਨੀ ਗਰਮੀ 'ਚ ਕੋਈ ਆਉਂਦਾ ਨਹੀਂ। ਬਾਕੀ ਥੋੜਾ ਸਿਆਸੀ ਜਿਹੜਾ ਉਹ ਵੀ ਚੱਲ ਰਿਹਾ, ਬੁਖਾਰ ਚੱਲ ਰਿਹਾ। ਅੱਜ ਕੱਲ੍ਹ ਕੋਈ ਜਾ ਕੇ ਕਿਤੇ ਜਲਦੀ ਜਾਂਦਾ ਨਹੀਂ ਸਿਆਸੀ ਰੈਲੀਆਂ ਰੂਲੀਆਂ 'ਚ। ਪਰ ਮੈਂ ਇਹਨਾਂ ਦਾ ਧੰਨਵਾਦ ਕਰਦਾ, ਜਦੋਂ ਵੀ ਮੈਂ ਇਹਨਾਂ ਨੂੰ ਆਵਾਜ਼ ਮਾਰੀ, ਭਾਵੇਂ ਧੁੱਪ ਹੋਵੇ, ਛਾਂ ਹੋਵੇ, ਰਾਤ ਹੋਵੇ, ਦਿਨ ਹੋਵੇ, ਇਹ ਜ਼ਰੂਰ ਮੇਰੇ ਸੱਦੇ ਤੇ ਇੱਥੇ ਪਹੁੰਚਦੇ ਆ ਔਰ ਇਹਨਾਂ ਦਾ ਮੇਰੇ ਤੇ ਅਹਿਸਾਨ ਤੇ ਅਹਿਸਾਨ ਹੁੰਦਾ ਜਾ ਰਿਹਾ ਦਿਨੋਂ ਦਿਨ।
ਜਿੰਨੀ ਸਸਪੈਂਸ ਨਾਲ ਇੱਥੇ ਅੱਜ ਤੁਸੀਂ ਇਕੱਠੇ ਹੋਏ ਹੋ, ਤੇ ਮੈਂ ਹੋਰ ਇਸ ਤੋਂ ਜ਼ਿਆਦਾ ਤੁਹਾਡੇ ਥੱਲੇ ਹੋਰ ਨਿਊਣਾ ਹੋ ਗਿਆ ਤੇ ਤੁਹਾਡਾ ਮੇਰੇ ਤੇ ਭਾਰ ਚੜ ਗਿਆ। ਤੇ ਮੈਂ 7.5 ਸਾਲ ਹੋ ਗਏ ਪਹਿਲੇ ਕੋਸ਼ਿਸ਼ ਕਰ ਰਿਹਾ ਵੀ ਤੁਹਾਡੀ ਸੇਵਾ ਵਧੀਆ ਤਰੀਕੇ ਨਾਲ ਕਰਾਂ, ਤੇ ਇਸ ਤੋਂ ਵੀ ਵਧੀਆ ਤਰੀਕੇ ਨਾਲ ਦਿਨ ਰਾਤ ਤੁਹਾਡੀ ਸੇਵਾ 'ਚ ਇਹ ਵੀ ਹਾਜ਼ਰ ਰਵਾਂਗਾ। ਹੁਣ ਬੈਠੇ ਤਾਂ ਇੱਥੇ, ਪਰ ਮੈਨੂੰ ਫਿਕਰ ਹੈ ਇੱਕ ਆਪਣਾ ਟਿਊਬਵੈੱਲ ਖਰਾਬ ਹੋਇਆ ਪਿਆ ਗੁਰੂ ਨਾਨਕ ਇਨਕਲੇਵ ਵਾਲਾ, ਪਰ ਮੇਰਾ ਧਿਆਨ ਉੱਧਰ ਹੈ ਵੀ ਉਹ ਟਿਊਬਵੈੱਲ ਕਦੋਂ ਇਹਨਾਂ ਦਾ ਠੀਕ ਹੋਵੇ ਤੇ ਕਦੋਂ ਲੋਕਾਂ ਨੂੰ ਪਾਣੀ ਪਹੁੰਚੇ। ਤੇ ਇਸ ਕਰਕੇ ਮੇਰਾ 24 ਘੰਟੇ ਦਿਮਾਗ ਇਹੀ ਰਹਿੰਦਾ ਵੀ ਮੈਂ ਆਪਦੇ ਇਲਾਕੇ ਦੇ ਵਿੱਚ ਕੁਝ ਨਵਾਂ ਕਰਾਂ ਤੇ ਡਿਵੈਲਪਮੈਂਟ ਦੇ ਵਿੱਚ ਇੱਕ ਨੰਬਰ ਤੇ ਆਪਣਾ ਵਾਰਡ ਆ ਜੇ। ਪਹਿਲਾਂ ਅੱਜ ਤੋਂ 7 ਸਾਲ ਪਹਿਲਾਂ ਵਾਰਡ ਦੀ ਸਥਿਤੀ ਕੀ ਸੀ ਤੁਸੀਂ ਜਾਣਦੇ ਹੋ ਸਾਰੇ, ਨਾ ਕੋਈ ਸੜਕ ਸੀਗੀ, ਨਾ ਲਾਈਟ ਸੀ, ਨਾ ਪਾਣੀ ਆਉਂਦਾ ਸੀਗਾ। ਅੱਜ ਮਹਾਰਾਜ ਦੀ ਕਿਰਪਾ ਨਾਲ ਅਸੀਂ ਖਰੜ ਦੇ ਵਿੱਚ ਇੱਕ ਨੰਬਰ ਤਾਂ ਨਹੀਂ, ਪਰ ਇੱਕ ਨੰਬਰ ਦੇ ਬਰਾਬਰ ਪਹੁੰਚਦੇ ਜਾ ਰਹੇ ਹਾਂ ਵੀ ਇੱਕ ਨੰਬਰ ਇਸ ਟਾਈਮ ਆਪਣੇ ਵਾਰਡ ਦੇ ਵਿੱਚ ਕੋਈ ਏਡੀ ਵੱਡੀ ਮੇਜਰ ਪ੍ਰੋਬਲਮ ਕੋਈ ਨਹੀਂ ਜਿਹੜੇ ਆਪਾਂ ਕਹਿ ਦਈਏ ਵੀ ਗਲੀਆਂ 'ਚ ਸੀਵਰੇਜ ਦਾ ਪਾਣੀ ਫਿਰ ਰਿਹਾ ਜੀ ਜਾਂ ਪਾਣੀ ਨਹੀਂ ਆ ਰਿਹਾ। ਤੇ ਕੋਸ਼ਿਸ਼ ਮੇਰੀ ਇਹ ਹੈ ਵੀ ਤੁਹਾਨੂੰ ਬਿਲਕੁਲ ਸੁਖਾਲਾ ਕਰਦੇ, ਕੋਈ ਤੁਹਾਨੂੰ ਦਿੱਕਤ ਪੇਸ਼ ਨਾ ਆਵੇ ਵਾਰਡ ਵਿੱਚ। ਬਹੁਤ ਬਹੁਤ ਧੰਨਵਾਦ ਸੰਤ ਸਮਾਜ ਦਾ ਵੀ, ਬਾਬਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ ਕਰਦਾ ਤੇ ਸਭ ਤੋਂ ਜ਼ਿਆਦਾ ਮੇਰੇ ਵਾਰਡ ਵਾਸੀਆਂ ਦਾ, ਜਿਨ੍ਹਾਂ ਨੇ ਹਮੇਸ਼ਾ ਮੇਰਾ ਸਾਥ ਦਿੱਤਾ, ਮੇਰੇ ਨਾਲ ਖੜ ਗਏ। ਧੰਨਵਾਦ। ਚਾਹ ਪਾਣੀ ਪੀ ਕੇ ਜਾਇਆ ਜੇ, ਮਿਹਰਬਾਨੀ, ਸ਼ੁਕਰੀਆ ਜੀ।
ਬਾਬਾ ਜੀ, ਸੰਤ ਸਮਾਜ ਦੇ ਵੱਲੋਂ ਖਰੜ ਦੇ ਰਜਿੰਦਰ ਐਮਸੀ, ਜੋ ਵਾਰਡ ਨੰਬਰ 6 ਦੇ ਐਮਸੀ ਨੇ, ਅੱਜ ਤੁਸੀਂ ਪੂਰੇ ਪੰਜਾਬ ਲੈਵਲ ਤੇ ਉਹਨਾਂ ਨੂੰ ਪ੍ਰਧਾਨ ਲਗਾਇਆ, ਤਾਂ ਕੀ ਕਹਿਣਾ ਚਾਹੋਗੇ?
ਹਾਂਜੀ, ਸਾਰੀ ਸੰਗਤ ਨੂੰ ਪਹਿਲਾਂ ਮੈਂ ਜੈ ਵਾਲਮੀਕੀ ਆਖਦੇ ਹੋਏ ਜੈ ਭੀਮ, ਜੈ ਭਾਰਤ। ਸੋ ਅੱਜ ਬਾਬਾ ਸਾਹਿਬ ਡਾਕਟਰ BR Ambedkar Sahib ji ਦਾ ਜਿੱਥੇ ਜਨਮ ਦਿਹਾੜਾ ਮਨਾਇਆ ਗਿਆ ਹੈ, ਉੱਥੇ ਰਜਿੰਦਰ ਸਿੰਘ ਜੀ ਐਮਸੀ, ਜੋ ਪਿਛਲੇ ਲੰਬੇ ਸਮੇਂ ਤੋਂ ਬਹੁਤ ਹੀ ਸੂਝਵਾਨ ਤਰੀਕੇ ਨਾਲ ਸਮਾਜ ਦੀ ਸੇਵਾ ਕਰਦੇ ਆ ਰਹੇ ਆ, ਉਹਨਾਂ ਨੂੰ ਜਥੇਬੰਦੀ ਗੁਰੂ ਗਿਆਨਨਾਥ ਵਾਲਮੀਕ ਧਰਮ ਸਮਾਜ ਪਾਵਨ ਵਾਲਮੀਕੀ ਤੀਰਥ ਅੰਮ੍ਰਿਤਸਰ ਵੱਲੋਂ ਪੋਲੀਟੀਕਲ ਵਿੰਗ ਜਿਹੜਾ ਆ, ਰਾਜਨੀਤਿਕ ਵਿੰਗ ਦਾ ਜਿਹੜਾ ਪੰਜਾਬ ਦਾ ਪ੍ਰਧਾਨ ਲਾਇਆ ਗਿਆ ਹੈ। ਸੋ ਇੱਥੇ ਸਾਰੇ ਸੰਤ ਸਮਾਜ ਵੱਲੋਂ ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤਾ ਗਿਆ ਹੈ। ਇੱਥੇ ਸਾਡੇ ਪੰਜਾਬ ਦੇ ਯੂਥ ਦੇ ਪ੍ਰਧਾਨ ਦਰਸ਼ਨ ਸਿੰਘ ਜੀ ਮਹਿਮ ਸਰਪੰਚ ਸਾਹਿਬ ਅਤੇ ਲਚਕਾਣੀ ਸਾਹਿਬ, ਸੋ ਇਸੇ ਤਰ੍ਹਾਂ ਸਾਡੇ ਐਮਸੀ ਜਿਹੜੇ ਮਲੋਹ ਤੋਂ ਨੇ ਰਜਿੰਦਰ ਅਰਵਿੰਦਰ ਜੀ, ਉਹਨਾਂ ਨੂੰ ਜਿਹੜਾ ਆ ਜਨਰਲ ਸੈਕਟਰੀ ਪੰਜਾਬ ਜਿਹੜਾ ਯੂਥ ਲਗਾਇਆ ਗਿਆ। ਸੋ ਇਹ ਸਾਰਾ ਦਾ ਸਾਰਾ ਜਿਹੜਾ ਕਾਰਜ ਆ ਸਮਾਜ ਨੂੰ ਜਿਹੜਾ ਅਵੇਅਰ ਕਰਨ ਲਈ ਕੀਤਾ ਜਾ ਰਿਹਾ ਹੈ, ਕਿਉਂਕਿ ਪਿੰਡਾਂ, ਕਸਬਿਆਂ, ਸ਼ਹਿਰਾਂ, ਗਲੀਆਂ, ਮੁਹੱਲਿਆਂ ਦੇ ਵਿੱਚ ਜਿੱਥੋਂ ਤੱਕ ਬਾਬਾ ਸਾਹਿਬ ਡਾਕਟਰ BR Ambedkar ਸਾਹਿਬ ਦੀ ਵਿਚਾਰਧਾਰਾ ਅਜੇ ਤੱਕ ਨਹੀਂ ਪਹੁੰਚੀ, ਇਹ ਜਿਹੜੀ ਆ ਰਜਿੰਦਰ ਜੀ ਜਾਂ ਪੂਰੀਆਂ ਟੀਮਾਂ ਇਸੇ ਕਰਕੇ ਨਿਯੁਕਤ ਕੀਤੀਆਂ ਜਾ ਰਹੀਆਂ ਹੈ ਕਿ ਬਾਬਾ ਸਾਹਿਬ ਡਾਕਟਰ BR Ambedkar ਸਾਹਿਬ ਦੀ ਜੋ ਵਿਚਾਰਧਾਰਾ ਸੀ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਐਜੂਕੇਸ਼ਨ ਦੇਣੀ ਹੈ, ਵੱਧ ਤੋਂ ਵੱਧ ਬੱਚਿਆਂ ਨੂੰ ਪੜ੍ਹਾ ਕੇ IAS, PCS ਦੀਆਂ ਜਿਹੜੀ ਆ ਉਹ ਵੱਡੀਆਂ ਜਿਹੜੀਆਂ ਪੋਸਟਾਂ ਤੇ ਬਿਠਾਉਣਾ ਆ। ਸੋ ਇਸ ਕਰਕੇ ਜਿਹੜੇ ਆ ਸਾਡਾ ਅੱਤ ਪਛੜਿਆ ਵਰਗ ਹੈ, ਉਹਨਾਂ ਨੂੰ ਅੱਗੇ ਲਿਆਉਣ ਲਈ ਜਿਹੜਾ ਆ ਇਹ ਮਾਣ ਸਨਮਾਨ ਜਿਹੜਾ ਆ ਉਹ ਦਿੱਤੇ ਜਾ ਰਹੇ ਆ ਪੰਜਾਬ ਲੈਵਲ ਦੇ। ਸੋ ਮੈਂ ਸਾਰੀ ਸੰਗਤ ਦਾ ਜੋ ਇੱਥੇ ਵੱਡੀ ਗਿਣਤੀ ਵਿੱਚ ਪਹੁੰਚੀ ਆ, ਉਹਨਾਂ ਦਾ ਜੀ ਆਇਆਂ ਵੀ ਕਰਦਾ ਤੇ ਢੇਰ ਸਾਰਾ ਪਿਆਰ ਅਤੇ ਆਸ਼ੀਰਵਾਦ ਦਿੰਦਾ। ਜੈ ਵਾਲਮੀਕੀ, ਜੈ ਗੁਰੂ।
ਲੰਬਰਦਾਰ ਸਾਹਿਬ, ਤੁਸੀਂ ਸਮਾਜ ਸੇਵੀ ਤੌਰ ਤੇ ਵੀ ਖਰੜ ਦੇ ਵਿੱਚ ਕੰਮ ਕਰਦੇ ਰਹਿੰਦੇ ਹੋ, ਵਾਰਡ ਨੰਬਰ 6 ਦੇ ਵੀ ਐਮਸੀ ਹੋ। ਅੱਜ ਬਾਬਾ ਜੀ ਦੇ ਵੱਲੋਂ ਤੁਹਾਨੂੰ ਪੂਰੇ ਪੰਜਾਬ ਲੈਵਲ ਦੇ ਉੱਤੇ ਪ੍ਰਧਾਨ ਲਗਾ ਰਹੇ, ਤਾਂ ਕੀ ਕਹੋ?
ਬਾਬਾ ਜੀ ਦਾ ਮੈਂ ਧੰਨਵਾਦ ਕਰਦਾ ਜੀ। ਸੰਤ ਬਾਬਾ ਨਛੱਤਰ ਦਾਸ ਜੀ ਵੱਲੋਂ ਅੱਜ ਮੈਨੂੰ ਜਿਹੜੀ ਇਹ ਸੇਵਾ ਜਿਹੜੀ ਦਿੱਤੀ ਗਈ ਹੈ, ਉਹ ਮੈਂ ਆਪਦੇ ਤਨ ਮਨ ਧਨ ਨਾਲ ਪੂਰੀ ਨਿਭਾਉਣ ਦੀ ਕੋਸ਼ਿਸ਼ ਕਰਾਂਗਾ ਤੇ ਜਿਵੇਂ ਇਹਨਾਂ ਦੇ ਦਿਸ਼ਾ ਨਿਰਦੇਸ਼ ਹੋਵੇ, ਉਸੇ ਹਿਸਾਬ ਨਾਲ ਮੈਂ ਕਾਰਜਸ਼ੈਲੀ ਦੇ ਮੁਤਾਬਕ ਉਵੇਂ ਕੰਮ ਕਰਨ ਦੀ ਕੋਸ਼ਿਸ਼ ਕਰਾਂਗਾ ਤੇ ਕੋਸ਼ਿਸ਼ ਕਰਾਂਗਾ ਵੀ ਜਿਹੜਾ ਸਾਡਾ ਸਮਾਜ ਹੈ ਉਹਨੂੰ ਹੋਰ ਉੱਤੇ ਚੱਕਿਆ ਜਾਵੇ। ਤੇ ਸਾਰਿਆਂ ਦੀ ਮੈਂ ਧੰਨਵਾਦ ਕਰਦਾ ਜੀ, ਮਿਹਰਬਾਨੀ ਜੀ।
ਤੇ ਕਈ ਜਗ੍ਹਾ ਲੋਕਤੰਤਰ ਦਾ ਘਾਣ ਕੀਤਾ ਜਾਂਦਾ ਆ, ਅੱਜ ਤੁਸੀਂ ਪੂਰੇ ਬਾਬਾ ਅੰਬੇਦਕਰ ਸਾਹਿਬ ਦੇ ਪੂਰੀਆਂ ਗੱਲਾਂ ਦੇ ਉੱਤੇ ਖਰੇ ਉਤਰੋਗੇ?
ਬਿਲਕੁਲ ਜੀ, ਅਸੀਂ ਉਤਰ ਰਹੇ ਜੀ। ਬਾਬਾ ਸਾਹਿਬ ਨੇ ਜੋ ਸੰਵਿਧਾਨ ਬਣਾਇਆ ਉਸੇ ਮੁਤਾਬਕ ਕੰਮ ਕਰ ਰਹੇ ਹਾਂ। ਅੱਜ ਜੇ ਅੱਜ ਸਪੀਚ ਕੀਤੀ ਅਸੀਂ, ਸਾਨੂੰ ਬੋਲਣ ਦਾ ਅਧਿਕਾਰ ਮਿਲਿਆ, ਵੋਟ ਦਾ ਅਧਿਕਾਰ ਮਿਲਿਆ ਤੇ ਉਹ ਬਾਬਾ ਸਾਹਿਬ ਕਰਕੇ ਮਿਲਿਆ ਜੀ।
ਨਵੀਂ ਜਨਰੇਸ਼ਨ ਨੂੰ ਤੁਸੀਂ ਕਿਵੇਂ ਦੇਖਦੇ?
ਨਵੀਂ ਜਨਰੇਸ਼ਨ ਨੂੰ ਅਸੀਂ ਧਰਮ ਨਾਲ ਜੋੜਦੇ ਜੀ। ਜੇ ਕੋਈ ਪਿੱਛੇ ਹਟਦੇ ਜਾਂਦੇ ਧਰਮ ਤੋਂ, ਉਸ ਹਿਸਾਬ ਨਾਲ ਬਾਬਾ ਜੀ ਨੇ ਆ ਜਿਹੜਾ ਅਭਿਆਨ ਚਲਾਇਆ ਵੀ ਸਾਰਿਆਂ ਨੂੰ ਧਰਮ ਨਾਲ ਜੋੜਨ ਦਾ, ਤੇ ਆਪਣਾ ਬਾਬਾ ਸਾਹਿਬ ਤਾਂ ਪਹਿਲਾਂ ਹੀ ਕਿਹਾ ਸੀ ਪੜ੍ਹੋ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ, ਉਹੀ ਅਸੀਂ ਐਵੇਂ ਰੱਖ ਕੇ ਅੱਗੇ ਚੱਲ ਰਹੇ ਹਾਂ ਜੀ।
ਪਰ ਜਿਵੇਂ ਅੱਜ ਕੱਲ੍ਹ ਜਿਹੜਾ ਨਵਾਂ ਨੌਜਵਾਨ ਹੈ, ਉਹ ਜ਼ਿਆਦਾਤਰ ਨਸ਼ੇ ਕੰਨੀ ਜ਼ਿਆਦਾ ਧਿਆਨ ਦੇ ਰਿਹਾ ਹੈ, ਇਹਦੇ ਵਾਸਤੇ ਕੋਈ ਉਪਰਾਲਾ?
ਇਸੇ ਕਰਕੇ ਕੋਸ਼ਿਸ਼ ਕਰਾਂਗੇ ਜੀ, ਅਸੀਂ ਪੰਜਾਬ ਲੈਵਲ ਤੇ ਕਮੇਟੀਆਂ ਬਣਾ ਕੇ ਘਰ ਘਰ ਜਾਵਾਂਗੇ, ਪਿੰਡਾਂ ਦੇ ਵਿੱਚ ਜਾ ਕੇ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਵੀ ਪੜ੍ਹੋ ਲਿਖੋ।
ਗੁਰਬਚਨ ਸਿੰਘ ਜੀ, ਪ੍ਰਧਾਨ ਐਂਟੀ ਕਰਪਸ਼ਨ ਪੰਜਾਬ, ਧੰਨਵਾਦ।